ਹੁਣ ਨਾ ਬੜੀ ਵਧੀਆ ਵਿਚਾਰ ਚੱਲ ਰਹੀ। ਕਹਿੰਦੇ ਜੀ ਕੱਲ੍ਹ ਨੂੰ ਸਭ ਨੇ ਕੇਸਰੀਆਂ ਪੱਗਾਂ ਬੰਨ੍ਹਣੀਆਂ ਜੀ, ਖਾਲਸਾ ਪੰਥ ਦਾ ਸਾਜਣਾ ਦਿਵਸ ਹੈ। ਬੰਨਣੀਆਂ ਚਾਹੀਦੀਆਂ, ਬੰਨਣੀਆਂ ਚਾਹੀਦੀਆਂ, ਬਣੋ ਖਾਲਸੇ। ਇੱਕ ਦਿਨ ਪੱਗਾਂ ਬੰਨਣ ਦੇ ਨਾਲ ਤੁਸੀਂ ਖਾਲਸੇ ਬਣ ਜਾਓਗੇ। ਜਿਹੜਾ ਅਸਲੀ ਮਿਸ਼ਨ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜਿੱਧਰ ਸਾਨੂੰ ਲਾਇਆ ਸੀ ਉਧਰ ਤੇ ਅਸੀਂ ਜੁੜਿਆ ਨਹੀਂ ਅਜੇ। ਠੀਕ ਹੈ, ਕੇਸਰੀ ਪੱਗਾਂ ਸਾਡਾ ਖਾਲਸਾਈ ਰੰਗ ਹੈ, ਸਾਨੂੰ ਸਜਾਉਣਾ ਚਾਹੀਦਾ, ਬੰਨਣਾ ਚਾਹੀਦਾ ਹੈ। ਹੁਣ ਮੇਰੇ ਵਰਗੇ ਕਦੀ ਗੁਰੂ ਦੇ ਦਰਸਾਏ ਹੋਏ ਮਾਰਗ ਤੇ ਕਦੀ ਚੱਲੇ ਨਹੀਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਾਨੂੰ ਉਪਦੇਸ਼ ਦਿੱਤਾ ਉਹ 'ਤੇ ਚੱਲੇ ਆ। ਹੁਣ ਪੱਗਾਂ ਦੇ ਸਿਰ ਦੇ ਵਿੱਚ ਫਸਾ ਕੇ ਬਈ ਹੋਤੇ ਹੋਰ ਵੀ ਬਥੇਰੇ ਤੁਰੇ ਫਿਰਦੇ ਨੇ। ਪੱਗਾਂ ਤੇ ਤੁਹਾਡੇ ਵਰਗੂ ਰਾਜਸਥਾਨੀ ਬੰਨੀ ਫਿਰਦੇ ਨੇ, ਉਹ ਵੀ ਸੁਨਹਿਰੀਆਂ ਬੰਨ੍ਹ ਲੈਣਗੇ। ਪੱਗਾਂ ਤੇ ਹੋਰ ਵੀ ਦੂਸਰੇ ਜਾਤੀ ਕਈ ਬੰਨੀ ਫਿਰਦੇ ਨੇ। ਤੁਸੀਂ ਮੌਲਵੀ ਮੁਸਲਮਾਨ ਦੇਖੋ ਜਿਹੜੇ ਪੱਗਾਂ ਬੰਨੀ ਫਿਰਦੇ ਨੇ। ਰੰਗ ਦੇ ਨਾਲ ਪਰਮਾਤਮਾ ਨਹੀਂ ਜੇ ਮਿਲਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਨਹੀਂ ਜੇ ਮਿਲਣੀਆਂ। ਖਾਲਸਾ ਹੀ ਰੰਗ ਸਾਡਾ ਹੈ, ਸੰਸਾਰ ਤੇ ਰਹਿਣਾ, ਖਾਲਸਾ ਹੀ ਰੰਗ ਦੇ ਥੱਲੇ ਰਹਿਣਾ। ਪਰ ਜਿੱਥੇ ਖਾਲਸੇ ਰੰਗ ਚਾਹੀਦਾ ਉੱਥੇ ਨਾਮ ਨੂੰ ਵੀ ਮਨ ਰੂਪੀ ਰੰਗ ਦੇ ਨਾਲ ਰੰਗ ਲਓ। ਦਸਵੇਂ ਪਾਤਸ਼ਾਹ ਮਹਾਰਾਜ ਦੇ ਕਿਸੇ ਇੱਕ ਕਹਿ ਬਚਨ ਤੇ ਹੀ ਚੱਲ ਲਈਏ, ਪਰ ਉੱਥੇ ਨਹੀਂ ਚੱਲਣਾ ਹੈ। ਜਦੋਂ ਭਾਈ ਜੈਤਾ ਜੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸੀਸ ਲੈ ਕੇ ਨਾ ਅਨੰਦਪੁਰ ਸਾਹਿਬ ਵੱਲ ਚੱਲੇ, ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਭਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਨੇ ਪਿਤਾ ਸ੍ਰੀ ਦਾ। ਤੇ ਭਾਈ ਜੈਤਾ ਜੀ ਨੇ ਸੀਸ ਜਿਹੜਾ ਨਾ ਪਾਤਸ਼ਾਹ ਦਾ ਆਪਣੇ ਸੀਨੇ ਨਾਲ ਲਾਇਆ ਹੈ। ਤੇ ਪਾਤਸ਼ਾਹ ਦੇ ਜਦੋਂ ਦਰਸ਼ਨ ਦਿਦਾਰੇ ਵਾਸਤੇ ਭਾਈ ਜੈਤਾ ਜੀ ਨੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੂੰ, ਪਾਤਸ਼ਾਹ ਨਾ ਅੱਗੇ ਹੋ ਕੇ ਮਿਲੇ ਭਾਈ ਜੈਤਾ ਜੀ ਨੂੰ, ਸੀਸ ਜਿਹੜਾ ਕੀਰਤਪੁਰ ਸਾਹਿਬ ਰੱਖ ਦਿੱਤਾ। ਕਹਿਣ ਲੱਗੇ, ਪਾਤਸ਼ਾਹ ਅਸੀਂ ਆਪ ਜੀ ਦੇ ਪਿਤਾ ਜੀ ਦਾ ਨਾ ਸੀਸ ਲੈ ਕੇ ਆਏ ਦਿੱਲੀ ਤੋਂ। ਕਹਿੰਦੇ ਬਹੁਤ ਅੱਛਾ ਭਾਈ ਜੈਤਾ ਜੀ। ਕਹਿਣ ਲੱਗੇ, ਭਾਈ ਜੈਤਾ ਜੀ ਇੱਕ ਗੱਲ ਦੱਸੋ, ਅੱਜ ਜਦੋਂ ਸਾਡੇ 'ਚ ਕੋਈ ਸਰੀਰ ਚੜ੍ਹਾਈ ਕਰ ਜਾਂਦਾ ਹੈ ਤੇ ਜੇ ਕਿਸੇ ਦੇ ਉਹ ਸਰੀਰ ਚੜ੍ਹਾਈ ਕਰਨ ਦੇ ਵਿੱਚ ਸ਼ਮਸ਼ਾਨ ਭੂਮੀ ਨਾਲ ਪੰਜ ਸੱਤ ਬੰਦੇ ਹੋਣ ਨਾ, ਦਸ ਬਾਰਾਂ ਬੰਦੇ, ਤਾਂ ਕਹਿੰਦੇ ਇਹਦੇ ਨਾਲ ਤੇ ਬੰਦਾ ਹੀ ਕੋਈ ਨਹੀਂ। ਕੀ ਕਹਿੰਦੇ? ਕਹਿੰਦੇ ਇਹਦੇ ਨਾਲ ਤੇ ਬੰਦਾ ਹੀ ਕੋਈ ਨਹੀਂ ਗਾ। ਕਹਿੰਦੇ ਭਾਈ ਜੈਤਾ ਜੀ ਇਹ ਦੱਸੋ, ਜਦੋਂ ਦਿੱਲੀ ਦੇ ਵਿੱਚ ਪਿਤਾ ਜੀ ਦੀ ਸ਼ਹਾਦਤ ਹੋਈ, ਜਦੋਂ ਪਿਤਾ ਜੀ ਨੂੰ ਸ਼ਹੀਦ ਕੀਤਾ ਗਿਆ, ਕੀ ਗੱਲ ਉੱਥੇ ਹੋਰ ਕੋਈ ਸਿੱਖ ਨਹੀਂ ਸੀ? ਤੁਸੀਂ ਇਕੱਲੇ ਹੀ ਸੀ? ਇਕੱਲੇ ਹੀ ਲੈ ਕੇ ਤੁਸੀਂ ਕਰਤਾਰਪੁਰ ਸਾਹਿਬ ਨੂੰ ਚੱਲੇ? ਕਹਿੰਦੇ ਪਾਤਸ਼ਾਹ ਸਿੱਖ ਤੇ ਬੜੇ ਸੀ, ਬਹੁਤ ਸੀ ਸਿੱਖ, ਅੱਜ ਵੀ ਨੇ।
ਜਿਨ੍ਹਾਂ ਦਾ ਮਕਸਦ ਸਿਰਫ ਪੱਗ ਬੰਨ੍ਹ ਲੈਣੀ, ਦਸਤਾਰ ਬੰਨ੍ਹ ਲਈ ਤੇ ਆਪਣਾ ਭੇਖ ਸਿੱਖਾਂ ਵਾਲਾ ਹੈ ਤੇ ਕਰਮ ਅਸੀਂ ਦੂਸਰੇ ਕਰੀ ਜਾਣੇ ਨੇ। ਕਹਿੰਦੇ ਹੋਰ ਨਹੀਂ ਸੀ ਕੋਈ ਉੱਥੇ? ਕਹਿਣ ਲੱਗੇ ਪਾਤਸ਼ਾਹ ਬੜੇ ਸਨ, ਪਰ ਪਾਤਸ਼ਾਹ ਮਨ ਦੇ ਅੰਦਰ ਡਰ ਸੀ ਕਿ ਮੈਂ ਪਹਿਚਾਨ ਕਿੱਦਾਂ ਕਰਾਂ ਕਿ ਇਹ ਵਾਕਈ ਸਿੱਖ ਹੈ, ਕਿਉਂਕਿ ਹੋਰ ਵੀ ਧਰਮਾਂ ਦੇ ਸਨ, ਮੁਸਲਮਾਨ ਵੀ ਜਿਹੜੇ ਸਨ, ਪਠਾਨ ਜਿਹੜੇ ਦੂਸਰੇ ਪੱਗਾਂ ਬੰਨ੍ਹਦੇ ਸਨ। ਕਹਿੰਦੇ ਪਛਾਣ ਕਿੱਦਾਂ ਕਰਦੇ ਪਾਤਸ਼ਾਹ, ਡਰ ਲੱਗਦਾ ਸੀ ਕਿ ਕਿਸੇ ਨੂੰ ਕਹਿ ਦਈਏ ਤੇ ਕਿਤੇ ਵੀ ਸਰਕਾਰ ਦਾ ਹੀ ਬੰਦਾ ਨਾ ਹੋਵੇ, ਮੁਗਲ ਹੀ ਨਾ ਹੋਵੇ, ਪੱਗ ਸਮਝ ਕੇ, ਪੱਗ ਬੰਨੇ ਸਮਝ ਕੇ ਮੈਨੂੰ ਕਹਿ ਦੇਵਾਂ ਕਿ ਸਰਦਾਰ ਹੈ, ਸਿੱਖ ਹੈ, ਤੇ ਪਾਤਸ਼ਾਹ ਡਰ ਲੱਗਦਾ ਸੀ। ਕਹਿਣ ਲੱਗੇ ਅੱਛਾ। ਕਹਿਣ ਲੱਗੇ ਭਾਈ ਜੈਤਾ ਜੀ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਇੰਤਜ਼ਾਰ ਕਰੋ, ਐਸਾ ਆਪਾਂ ਖਾਲਸਾ ਪੰਥ ਸਜਾਵਾਂਗੇ ਜਿਹੜਾ ਹਜ਼ਾਰਾਂ 'ਚ ਨਹੀਂ, ਲੱਖਾਂ 'ਚ ਨਹੀਂ, ਕਰੋੜਾਂ 'ਚ ਖੱਲਾ ਹੀ ਖਾਲਸਾ ਨਜ਼ਰ ਆ ਜਾਇਆ ਕਰੇਗਾ। ਤੇ ਮੇਰੇ ਪਾਤਸ਼ਾਹ ਨੇ ਸਾਜਨਾ ਕੀਤੀ ਖਾਲਸਾ ਪੰਥ ਦੀ। ਅੱਜ ਅਸੀਂ ਤਰ੍ਹਾਂ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਆਪਣੇ ਮਨ ਜਿਹੜੇ ਸਾਡੇ ਅੰਦਰ ਨੇ ਅਸੀਂ ਵਰਤੀ ਜਾ ਰਹੇ, ਕਰੀ ਜਾ ਰਹੇ, ਪਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਤੇ ਸਾਨੂੰ ਜਿਸ ਕਾਰਨ ਪਾਤਸ਼ਾਹ ਨੇ ਆਪਣਾ ਪਰਿਵਾਰ ਸਰਬੰਸ ਵਾਰਿਆ, ਉਹ ਤੇ ਕੰਮ ਅਸੀਂ ਕਰ ਨਹੀਂ ਰਹੇ। ਇਹ ਦਸਤਾਰਾਂ ਕੋਈ ਇਸ ਤਰ੍ਹਾਂ ਥੋੜ੍ਹੀ ਮਿਲ ਗਈਆਂ ਨੇ, ਇਹ ਸਰਦਾਰੀ ਕੋਈ ਇਸ ਤਰ੍ਹਾਂ ਥੋੜ੍ਹੀ ਮਿਲ ਗਈ ਹੈ। ਤੁਸੀਂ ਹਰ ਸਾਲ ਮਨਾਉਂਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਅਨੇਕਾਂ ਹੀ ਸਿੰਘ ਸਿੰਘਣੀਆਂ ਦੀ ਸ਼ਹਾਦਤ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੱਤੀ ਤਵੀ ਤੇ ਬੈਠ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਗੇ ਪੈਰ ਮਾਛੀਵਾੜੇ ਦੇ ਜੰਗ, ਉਹਨੇ ਕਿ ਜਿਹੜੇ ਦਿਨ ਹੁੰਦੇ ਨੇ ਨਾ, ਉੱਦਣ ਅਸੀਂ ਜਦੋਂ ਕਿਤੇ ਗੁਰਦੁਆਰੇ ਬੈਠੇ ਹੁੰਦੇ, ਕੋਈ ਸਾਨੂੰ ਰਾਗੀ ਸੁਣ, ਸਾਡੇ ਅੱਖਾਂ ਵਿੱਚੋਂ ਜਲ ਵਗਦਾ, ਬੜੇ ਭਾਵੁਕ ਹੋ ਜਾਂਦੇ ਆ। ਉਸ ਤੋਂ ਬਾਅਦ ਫਿਰ ਭੁੱਲ ਜਾਂਦੇ ਆ, ਬਸ ਉਹੀ ਮਹੀਨਾ ਚੇਤੇ ਰਹਿੰਦਾ। ਤੇ ਜਿਹੜਾ ਕਿਸੇ ਦੇ ਕੀਤੇ ਹੋਏ ਅਹਿਸਾਨਾਂ ਨੂੰ ਭੁੱਲ ਜਾ, ਉਹਨੂੰ ਪਤਾ ਕੀ ਕਹਿੰਦੇ ਨੇ? ਅਕਿਰਤ ਘਣ। ਤੇ ਅਕਿਰਤ ਘਣ ਵਾਸਤੇ ਭਾਈ ਗੁਰਦਾਸ ਜੀ ਕਹਿੰਦੇ, ਅਕਿਰਤ ਘਣ ਭੋਏ ਭਾਰ ਮੰਦੇ ਹੂੰ ਮੰਦੇ। ਕਹਿੰਦੇ ਜਿਹੜਾ ਅਕਿਰਤ ਘਣ ਜੀਵ ਹੈ ਨਾ, ਉਹਦਾ ਭਾਰ ਧਰਤੀ ਮਹਿਸੂਸ ਕਰਦੀ। ਧਰਤੀ ਪਹਾੜਾਂ ਦਾ, ਸਾਗਰਾਂ ਦਾ, ਨਦੀਆਂ ਦਾ, ਰੁੱਖਾਂ ਦਾ, ਜੀਵਾਂ ਦਾ, ਬਿਲਡਿੰਗਾਂ ਦਾ ਕੋਈ ਭਾ ਆਪਣੇ ਤੇ ਭਾਰ ਮਹਿਸੂਸ ਨਹੀਂ ਕਰਦੀ, ਪਰ ਜਿਹੜਾ ਅਕਿਰਤ ਘਣ ਹੋ ਜਾਏ ਉਹਦਾ ਭਾਰ ਮਹਿਸੂਸ ਕਰਦੀ ਹੈ। ਕਹਿੰਦੀ ਇਹ ਮੇਰੇ ਤੇ ਨਾ ਚੱਲੇ, ਕਿਉਂ? ਅਕਿਰਤ ਘਣ ਹੈ। ਆਪਣੇ ਕੀਤੇ ਹੋਏ ਗੁਰੂਆਂ ਦੇ ਕਿਸੇ ਦੇ ਕੀਤੇ ਉਪਕਾਰਾਂ ਨੂੰ ਭੁੱਲ ਜਾਣਾ। ਪਰ ਅਸੀਂ ਤੇ ਭੁੱਲ ਕੇ ਬੈਠੇ ਹਾਂ। ਅਸੀਂ ਤਾਂ ਆਪਣੀ ਘਰ ਦੀ ਸਰਕਾਰ ਬਣਾਈ ਹੈ ਵੀ ਪਾਤਸ਼ਾਹ ਨੇ ਕਿਹਾ ਅੰਮ੍ਰਿਤ ਵੇਲੇ ਉੱਠਣਾ, ਅਸੀਂ ਕਿਹਾ ਨਾ, ਅਸੀਂ ਤੇ ਗਿਆਰਾਂ ਵਜੇ ਉੱਠਣਾ ਜਾਂ ਸ਼ਾਮ ਨੂੰ ਗੁਰਦੁਆਰੇ ਜਾਣਾ, ਸਵੇਰੇ ਨਹੀਂ ਜਾਣਾ।
ਜੇ ਕਹਿ ਦੋ ਤੇ ਫਿਰ ਕਹਿ ਦਿੰਦੇ ਭਾਈ ਸਾਹਿਬ ਜੀ ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ ਆ, ਟਾਈਮ ਹੋ ਜਾਂਦਾ ਹੈ, ਪਰਿਵਾਰ ਵੀ ਤੇ ਸਾਂਭਣਾ ਹੈ। ਭਲਿਓ ਜੇ ਤੁਸੀਂ ਪਰਿਵਾਰ ਸਾਂਭਣਾ ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਤੇ ਪਰਿਵਾਰ ਸਰਬੰਸ ਤੁਹਾਡੇ ਤੋਂ ਹੀ ਵਾਰਿਆ ਆ। ਕਿਤੇ ਮੁੜ ਕੇ ਤੇ ਦੇਖੋ ਪਿੱਛੇ ਆਪਣੇ ਇਤਿਹਾਸ ਨੂੰ। ਭਾਈ ਤਾਰੂ ਸਿੰਘ ਨੇ ਆਪਣੀ ਖੋਪੜੀ ਉਤਰਵਾ ਲਈ, ਭਾਈ ਮਤੀ ਦਾਸ ਜੀ ਨੇ ਆਪਣਾ ਤਨ ਆਰੇ ਨਾਲ ਚਿਰਾ ਲਿਆ, ਭਾਈ ਸਤੀ ਦਾਸ ਜੀ ਦੇਗ ਚ ਉਬਾਲੇ ਗਏ। ਉਹਨਾਂ ਨੂੰ ਕਿਹੜੇ ਜਾਇਦਾਦ ਔਰ ਰਾਜ ਚਾਹੀਦੇ ਸਨ? ਉਹਨਾਂ ਦੇ ਕਿਹੜੇ ਪਰਿਵਾਰ ਸਨ? ਉਹਨਾਂ ਕਿਹੜੇ ਆਪਣੇ ਬੱਚਿਆਂ ਨੂੰ ਗੱਦੀਆਂ ਦੇਣੀਆਂ ਸੀ? ਇਹ ਤੇ ਬੜਾ ਸਾਡੇ ਮਨ ਦੇ ਅੰਦਰ ਚਾਅ, ਵਿਸਾਖੀ ਹੈ, ਵਿਸਾਖੀ ਹੈ, ਖਾਲਸਾ ਪੰਥ ਦਾ ਸਾਜਣਾ ਦਿਵਸ ਹੈ। ਵਿਸਾਖੀ ਨੂੰ ਮੇਲਾ ਕਰਕੇ ਨਾ ਸਮਝਿਆ ਕਰੀਏ ਕਿ ਮੇਲਾ ਵਿਸਾਖੀ ਦਾ ਮੇਲਾ ਮਨਾਉਣਾ ਹੈ। ਤੇ ਜੇ ਖਾਲਸਾ ਪੰਥ ਦਾ ਸਾਜਣਾ ਦਿਵਸ ਮਨਾਉਣਾ ਹੈ ਤੇ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲੋ। ਗੁਰਪੁਰਬ ਦਾ ਭਾਵ ਹੈ ਗੁਰੂ ਦੀ ਗੱਲ ਨੂੰ ਮੰਨਣਾ, ਤੇ ਜਦੋਂ ਗੁਰੂ ਦੀ ਗੱਲ ਨੂੰ ਮੰਨਣਾ ਨਹੀਂ ਫਿਰ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਜਿੰਨਾ ਮਰਜ਼ੀ ਕੁਛ ਕਰੀ ਜਾਓ। ਮੈਂ ਆਪਣੇ ਸਮੇਤ ਕਹਿ ਰਿਹਾ, ਮੈਂ ਕਿਹੜਾ ਉਸ ਜਗ੍ਹਾ ਤੇ ਪੂਰਾ ਹਾਂ। ਮੈਂ ਕਿਸੇ ਨੂੰ ਉਪਦੇਸ਼ ਦੇਵਾਂ, ਕਿਸੇ ਨੂੰ ਇਤਿਹਾਸ ਸੁਣਾਵਾਂ, ਆਪ ਉੱਤੇ ਅਮਲ ਨਾ ਕਰਾਂ। ਇਸ ਕਰਕੇ ਅਗਰ ਆਪਾਂ ਖਾਲਸਾ ਪੰਥ ਦਾ ਸਾਜਣਾ ਦਿਵਸ ਮਨਾਉਣਾ ਹੈ, ਕੇਸਰੀ ਦਸਤਾਰਾਂ ਬੰਨ੍ਹਣੀਆਂ ਨੇ, ਤੇ ਕੋਈ ਪ੍ਰਣ ਕਰੀਏ ਵਿਸਾਖੀ ਤੇ। ਜਿੱਦਾਂ ਪਾਤਸ਼ਾਹ ਜੀ ਨੇ ਨਾ ਕਿਹਾ ਸੀ ਨਾ ਕਿ ਭਾਈ ਜੈਤਾ ਜੀ ਤੁਹਾਡੇ ਨਾਲ ਕੋਈ ਨਹੀਂ, ਤੇ ਕਹਿਣ ਲੱਗੇ ਪਾਤਸ਼ਾਹ ਉਦੋਂ ਪਹਿਚਾਣ ਨਹੀਂ ਹੋਈ, ਤੇ ਮਹਾਰਾਜ ਨੇ ਆਪਣੀ ਪਹਿਚਾਣ ਦੱਸ ਦਿੱਤੀ, ਬਣਾ ਦਿੱਤੀ, ਸਿੱਖ ਬਣਾ ਦਿੱਤਾ ਕਿ ਹਜ਼ਾਰਾਂ 'ਚ ਨਹੀਂ, ਲੱਖਾਂ 'ਚ ਨਹੀਂ, ਕਰੋੜਾਂ 'ਚ ਮੇਰਾ ਸਿੱਖ ਇਕੱਲਾ ਹੀ ਨਜ਼ਰ ਆਏਗਾ। ਔਰ ਆਉਂਦਾ ਵੀ ਜੇ ਜੇ ਗੁਰਮਤਿ ਦਾ ਧਾਰਨੀ ਹੈ, ਪੰਜ ਕਕਾਰ ਨਹੀਂ, ਗੁਰੂ ਵਾਲਾ ਹੈ, ਗੁਰਸਿੱਖ ਹੈ, ਤੇ ਭਾਵੇਂ ਜਿੰਨੇ ਮਰਜ਼ੀ ਦੂਸਰੇ ਖਲੋਤੇ ਉਹਨਾਂ ਇਕੱਲਾ ਹੀ ਨਜ਼ਰ ਆ ਜਾਏਗਾ ਉਹਦੇ ਵਿੱਚ। ਸੋ ਇਸ ਕਰਕੇ ਗੁਰੂ ਕਿਰਪਾ ਕਰੇ।